ਅਸੀਂ ਕਿ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੱਤੀ ਹੈ। ਉੱਥੇ ਉਹਨਾਂ ਕਿਹਾ ਕਿ ਸਾਰੇ ਸ਼ਹਿਰ ਵਾਸੀਆਂ ਦੀ ਸਿਹਤਯਾਬੀ ਦੀ ਕਾਮਨਾ ਕਰਦਾ। ਉਹਨਾਂ ਕਿਹਾ ਕਿ ਸਭ ਦੇ ਲਈ ਨਵਾਂ ਸਾਲ ਖੁਸ਼ੀਆਂ ਭਰ ਕੇ ਲੈ ਕੇ ਆਵੇ ਤੇ ਪਰਿਵਾਰ ਦੇ ਵਿੱਚ ਖੁਸ਼ੀਆਂ ਮਨਾਵੇ। ਉੱਥੇ ਉਹਨਾਂ ਕਿਹਾ ਕਿ ਕੋਈ ਵੀ ਕਾਨੂੰਨ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰੇ, ਨਹੀਂ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਦੇਖੋ, ਪਹਿਲਾਂ ਤਾਂ ਮੈਂ ਤੁਹਾਡੇ ਰਾਹੀਂ ਸਾਰੇ ਗੁਰੂ ਨਗਰੀ ਦੇ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਔਰ ਤੁਹਾਨੂੰ ਸਾਰਿਆਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ। ਸਾਰਿਆਂ ਦੇ ਪਰਿਵਾਰ ਵਾਸਤੇ ਅਰਦਾਸ ਕਰਦੇ ਹਾਂ, ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ। ਅੱਜ ਬੜੇ ਪੁਖਤਾ ਪ੍ਰਬੰਧ ਅਸੀਂ ਕੀਤੇ ਆ ਸਾਰੇ ਕਮਿਸ਼ਨਰੇਟ ਦੇ ਵਿੱਚ। ਜੇ ਆਪਾਂ ਨੰਬਰ ਦੇ ਵਿੱਚ ਦੇਖੀਏ ਤਾਂ 4 ਡੀਸੀਪੀ ਸਾਡੇ ਬਾਹਰ ਨੇ ਔਰ ਜਿਹੜੇ 14 ਏਸੀਪੀ ਨੇ, 1800 ਟੋਟਲ ਮੁਲਾਜ਼ਮ ਲਾਇਆ ਜੀ, 80 ਨਾਕੇ ਨੇ ਔਰ ਤਕਰੀਬਨ 55 ਦੇ ਕਰੀਬ ਸਾਡੀਆਂ ਪੈਟਰੋਲਿੰਗ ਪਾਰਟੀਆਂ ਨੇ। ਇਸ ਤੋਂ ਇਲਾਵਾ ਸਾਰੇ ਥਾਣੇ, ਪੀਸੀਆਰ ਦੀ ਫੋਰਸ, ਟ੍ਰੈਫਿਕ ਦੀ ਫੋਰਸ ਸਾਰੀ ਔਨ ਗਰਾਊਂਡ ਹੈ ਔਰ ਇਸੇ ਤਰ੍ਹਾਂ ਅਸੀਂ ਵੀ ਅੱਗੇ ਰਵਾਂਗੇ। ਮੈਂ ਵੀ ਸਿਵਲ ਡਰੈਸ ਤੇ ਇਸੇ ਕਰਕੇ ਪਾਈ ਹੈ ਕਿ ਤਾਂ ਕਿ ਮੈਂ ਆਮ ਨਾਗਰਿਕ ਵਾਂਗੂ ਸਾਰੀ ਚੀਜ਼ ਨੂੰ ਆਪਾਂ ਆਬਜ਼ਰਵ ਕਰ ਸਕੀਏ ਕਿ ਲੋਕ ਤਾਂ ਕਿ ਨਵੇਂ ਸਾਲ ਦੇ ਆਪਣੀ ਖੁਸ਼ੀ ਮਨਾ ਸਕਣ। ਪਰ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਖੁਸ਼ੀ ਜ਼ਰੂਰ ਮਨਾਓ, ਪਰ ਕਾਨੂੰਨ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਫਿਰ ਅਸੀਂ ਉਹਦੇ ਤੇ ਮਤਲਬ ਸਾਡੀ ਪਾਲਿਸੀ ਬੜੀ ਜ਼ੀਰੋ ਟੋਲਰੈਂਸ ਦੀ ਔਰ ਉਹਨਾਂ ਦੇ ਖਿਲਾਫ ਪੂਰੀ ਕਾਰਵਾਈ ਹੋਏਗੀ ਫਿਰ।
ਸਰ, ਕਈ ਹੋਟਲਾਂ ਦੇ ਵਿੱਚ ਜਿਹੜੀ ਪਾਰਟੀ ਹੁੰਦੀ, ਉਹਦੇ ਵਿੱਚ ਹੁੱਲੜਬਾਜੀ ਕਾਫੀ ਹੁੰਦੀ ਹੈ। ਕੀ ਹੋਟਲ ਉਹਨਾਂ ਦੇ ਨਾਲ ਮੀਟਿੰਗ ਮੂਟਿੰਗ ਕੋਈ ਕੀਤੀ ਗਈ ਹੈ ਤੁਹਾਡੇ ਵੱਲੋਂ ਤਾਂ ਕਿ ਇਹੋ ਜਿਹੇ ਕੋਈ ਘਟਨਾਵਾਂ ਨਾ ਹੋਣ?
ਦੇਖੋ, ਅਸੀਂ ਸਾਰਿਆਂ ਉਹਨਾਂ ਨੂੰ ਮੈਸੇਜ ਪਹੁੰਚਵਾ ਦਿੱਤਾ ਸੀਗਾ। ਮੀਟਿੰਗ ਤਾਂ ਨਹੀਂ ਹੋਈ, ਪਰ ਸਭ ਨੂੰ ਪਤਾ ਹੈ ਵੀ ਕਾਨੂੰਨ ਕੀ ਹੈ ਔਰ ਜਿਹੜਾ ਬੰਦਾ ਕਾਨੂੰਨ ਤੋੜੇਗਾ, ਆਪ ਜ਼ਿੰਮੇਵਾਰ ਹੋਏਗਾ।
ਸਰ, ਹੜਦੁਮ ਮਚਾਉਣ ਦੇ ਕੇਸ ਬਹੁਤ ਸਾਰੀਆਂ ਗੱਡੀਆਂ ਦੇ ਵਿੱਚ ਜਿਹੜੇ ਡਰਿੰਕਸ ਕਰਦੇ ਨੇ, ਉਹਨਾਂ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ।
ਬਿਲਕੁਲ।
ਕਿਸੇ ਤਰ੍ਹਾਂ ਦਾ ਮਾਹੌਲ ਖਰਾਬ ਨਾ ਕੀਤਾ ਜਾਵੇ।
ਦੇਖੋ ਜੀ, ਪਬਲਿਕ ਪਾਰਕਿੰਗ ਦਾ ਮੈਂ ਬੜਾ ਸਪੈਸ਼ਲ ਇਨਸਟਰਕਸ਼ਨ ਦਿੱਤੀਆਂ, ਬੜੀ ਕਲੀਅਰ ਸਾਰਿਆਂ ਨੂੰ ਡਾਊਨ ਦੀ ਲਾਈਨ ਕਿ ਪਬਲਿਕ ਡਰਿੰਕਿੰਗ ਦੇ ਵਿੱਚ ਕੋਈ ਚਾਂਸ ਨਹੀਂ ਲੈਣਾ ਔਰ ਜਿੱਥੇ ਕੋਈ ਇਹੋ ਜਿਹਾ ਕਰਦਾ, ਉਹਦੇ ਖਿਲਾਫ ਸਖਤ ਐਕਸ਼ਨ ਕਰੋ ਮੌਕੇ ਤੇ।
ਦਰਬਾਰ ਸਾਹਿਬ ਜਿਹੜੀ ਸੰਗਤ
ਆ ਰਹੀ ਹੈ, ਪਹਿਲੀ ਤਰੀਕ ਨੂੰ ਲੈ ਕੇ।
ਸਾਹਮਣੇ ਦੇਖ ਕੇ ਸਰ। ਉਧਰ ਵੀ ਸਾਡੇ ਜਗਜੀਤ ਸਿੰਘ ਵਾਲੀਆ ਡੀਸੀਪੀ ਸਾਹਿਬ, ਹਰਪਾਲ ਏਡੀਸੀਪੀ ਟ੍ਰੈਫਿਕ, ਸਾਰੇ ਆਫੀਸਰ ਜਿਹੜੇ ਉਸ ਓਨਲੀ ਫਾਰ ਦਰਬਾਰ ਸਾਹਿਬ ਸੰਗਤ ਦੀ ਜਿਹੜੀ ਪਾਰਕਿੰਗ, ਟ੍ਰੈਫਿਕ ਔਰ ਮੈਨੇਜਮੈਂਟ ਵਾਸਤੇ ਉੱਥੇ ਲਾਏ ਗਏ ਔਰ ਸਿਵਲ ਪਾਰਚਾ 'ਚ ਦਰਬਾਰ ਸਾਹਿਬ ਦੇ ਅੰਦਰ ਵੀ ਜਿਹੜੀ ਪੁਲਿਸ ਫੋਰਸ ਡਿਪਲੋਏ ਕੀਤੀ ਗਈ ਹੈ ਔਰ ਮੈਨੂੰ ਲੱਗਦਾ ਕਿ ਸਾਰੇ ਬੜੇ ਰੈਗੂਲੇਟਡ ਕੰਮ ਉੱਥੇ ਵੀ ਚੱਲ ਰਿਹਾ।
ਸਰ, ਕਈ ਮੋਟਰਸਾਈਕਲ ਹੋਟਲ ਨੇ ਵਗੈਰਾ ਜਿੱਥੇ ਨਿੱਜੀ ਪਾਰਟੀ
ਹੁੱਲੜਬਾਜੀ ਵਾਲਿਆਂ ਨੇ ਤੁਹਾਨੂੰ ਦੱਸਿਆ ਜੀ, ਬਿਲਕੁਲ ਨਹੀਂ ਛੱਡਣਾ ਔਰ ਸਖਤ ਤੋਂ ਸਖਤ ਐਕਸ਼ਨ ਲਵਾਂਗੇ। ਮੁੜ ਕੇ ਜਿਨ੍ਹਾਂ ਨੇ ਰਿਸਕ ਲੈਣਾ, ਆਪਣੇ ਬਲਬੂਤੇ ਤੇ ਲੈਣ।
ਸਰ, ਜੇ ਰਾਤ ਵੇਲੇ ਜਿਹੜੇ ਹੜਦੁੰਗ ਮਚਾਉਂਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਭਾਜੀ, ਮੈਂ ਬੜਾ ਕਲੀਅਰ ਦੱਸਿਆ ਕਿ ਕਾਨੂੰਨ ਦੀ ਜਿਹੜੀ ਸਾਰਿਆਂ ਵਾਸਤੇ ਇੱਕੋ ਜਿਹਾ, ਆਪਣੀ ਇੰਜੋਇਮੈਂਟ ਕਰਨ, ਸਭ ਕੁਝ ਕਰਨ, ਬਟ ਨਾਟ ਕਾਨੂੰਨ ਦੀ ਲਾਈਨ ਨਾ ਤੋੜਨ, ਜੇ ਤੋੜਨਗੇ ਤਾਂ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ ਉਹਨਾਂ ਦੇ ਖਿਲਾਫ।
ਅੱਛਾ ਸਰ, ਕੱਲ ਵੀ ਨਵਾਂ ਦਿਨ, ਨਵਾਂ ਸਾਲ ਕੱਲ ਹੈ, ਕੱਲ ਵੀ ਕਾਫੀ ਟ੍ਰੈਫਿਕ ਰਹਿੰਦੀ, ਉਹਦੇ ਵਾਸਤੇ ਕੋਈ ਇੰਤਜ਼ਾਮਾਤ ਕਿੱਦਾਂ ਦੇ ਕੀਤੇ ਗਏ ਨੇ?
ਬਿਲਕੁਲ ਉਸੇ ਤਰ੍ਹਾਂ ਨਾਲ ਜੀ, ਸਪੈਸ਼ਲੀ ਜਿਹੜੇ ਧਾਰਮਿਕ ਜਗ੍ਹਾ ਨੇ ਉਹਨਾਂ ਦੇ ਉੱਤੇ ਜਾਣਾ, ਆਵਾਜਾਈ ਬਹੁਤ ਲੋਕਾਂ ਦੀ ਰਹਿੰਦੀ ਹੈ, ਪਰ ਕੁਦਰਤੀ ਵਰਕਿੰਗ ਡੇ ਹੈ, ਇਸ ਕਰਕੇ ਟ੍ਰੈਫਿਕ ਤੇ ਸਿਕਿਉਰਿਟੀ ਦੇ ਉਹੀ ਇੰਤਜ਼ਾਮ।